ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਾਰੇ ਕੁਝ ਜਾਣਕਾਰੀ ਜੀ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ 6 ਗੁਰੂ ਸਾਹਿਬਾਨਾਂ, 4 ਗੁਰੂ ਘਰ ਦੇ ਸਿੱਖਾਂ, 11 ਭੱਟਾਂ ਅਤੇ 15 ਭਗਤਾਂ ਦੀ ਬਾਣੀ ਦਰਜ ਹੈ ਜੀ। ਇਹ ਬਾਣੀ 31 ਰਾਗਾਂ ਵਿੱਚ ਰਚੀ ਹੋਈ ਹੈ ਜੀ। ਇਸ ਵਿੱਚ 145 ਛੰਦ ਹਨ ਜੀ। ਇਸ ਵਿੱਚ 22 ਵਾਰਾਂ ਹਨ ਜੀ। ਇਸ ਵਿੱਚ 2026 ਸ਼ਬਦ ਹਨ ਜੀ। ਇਸ ਵਿੱਚ 305 ਅਸ਼ਟਪਦੀਆਂ ਹਨ ਜੀ। ਇਸ ਵਿੱਚ 471 ਪੌੜੀਆਂ ਅਤੇ 664 ਸ਼ਲੋਕ ਹਨ ਜੀ। ਇਹ ਜਾਣਕਾਰੀ ਜਿਨ੍ਹਾਂ ਕੋਲ ਵੀ ਨਹੀਂ ਹੈਗੀ ਜੀ, ਉਹਨਾਂ ਤੱਕ ਪਹੁੰਚਾਉਣ ਲਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।